ਪੰਜਾਬੀਓ, ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ ਤੇ ਆਹ ਦੇਖੋ ਕਿਵੇਂ ਇੱਕ ਜੋਗੀ ਪੁਲਿਸ ਮੁਲਾਜ਼ਮਾਂ ਨੇ ਫੜਿਆ, ਕਿਵੇਂ ਦੁਪਹਿਰ ਦੇ ਵੇਲੇ ਲੋਕਾਂ ਦੇ ਵੇ ਘਰਾਂ ਦੇ ਵਿੱਚ ਜਾ ਕੇ ਚੋਰੀ ਕਰਨ ਦੀ ਕੋਸ਼ਿਸ਼ ਕਰਦੇ, ਠੱਗੀਆਂ ਕਰਨ ਦੀ ਕੋਸ਼ਿਸ਼ ਕਰਦੇ। ਇੱਕ ਵਾਰ ਉਹਨੂੰ ਸਮਝਾ ਕੇ ਛੱਡ ਦਿੱਤਾ ਗਿਆ। ਆਹ ਪੂਰੀ ਵੀਡੀਓ ਵੇਖਿਓ, ਸ਼ੇਅਰ ਜ਼ਰੂਰ ਕਰੀ ਚੱਲੋ, ਹਰ ਘਰ ਹਰ ਫੋਨ ਤੱਕ ਜ਼ਰੂਰ ਪਹੁੰਚਾ ਦਿਓ ਜੀ।
ਤੇਰੀ ਬੱਲੇ ਬੱਲੇ ਕਰੇ।
ਤੇਰੀ ਬੱਲੇ ਬੱਲੇ ਕਿਉਂ ਨਹੀਂ? ਅੱਜ ਤੂੰ ਥਾਣੇ ਆ ਗਿਆ ਵਾ।
ਹੈ।
ਅੱਜ ਤੂੰ ਥਾਣੇ ਆ। ਇਹ ਨੌਜਵਾਨ ਜਿਹੜੇ ਨੇ ਘਰਾਂ ਵਿੱਚ ਜਾ ਕੇ ਠੱਗੀਆਂ ਮਾਰਦੇ ਨੇ ਔਰ ਇਹ ਇਹਨਾਂ ਦੀ ਉਮਰ ਤੁਸੀਂ ਦੇਖ ਸਕਦੇ ਹੋ। ਕਿੰਨੀ ਉਮਰ ਹੈ ਵੀ?
ਸਤਾਰਾਂ।
ਕੀ ਕੰਮ ਕਰਦਾ?
ਗਜਾ ਪਾਣੀ।
ਜੀ, ਗਜਾ ਪਾਣੀ।
ਤੇ ਕੰਮ ਕਿਉਂ ਨਹੀਂ ਕਰਦੇ ਤੁਸੀਂ?
ਕੰਮ ਜੀ ਮੈਂ ਪਿੱਛੋਂ ਪੁਰਖਾਂ ਤੋਂ ਚੱਲੇ ਆ ਰਹੇ, ਇਹੀ ਗਜਾ ਪਾਣੀ ਵਾਲਾ ਹੀ।
ਤੇ ਪੁਰਖ ਕੀ ਕਹਿੰਦੇ, ਇਹੋ ਕੰਮ ਕਰੋ?
ਉਹ ਫਿਰ
ਹੁਣ ਤੇ ਯੁੱਗ ਬਦਲ ਗਿਆ ਵਾ, ਤੁਸੀਂ ਹਜੇ ਵੀ ਪੁਰਖਿਆਂ ਦੇ ਪਿੱਛੇ ਪਏ ਹੋ।
ਹੁਣ ਫਿਰ ਕੀ ਕਰ ਸਕਦੇ ਆ?
ਹੈਂ?
ਕਰ ਕੀ ਸਕਦੇ ਆ?
ਕਰ ਕੀ ਸਕਦੇ ਹੋ? ਨੌਜਵਾਨ ਹੋ, ਕਿਰਤ ਕਰ ਸਕਦੇ ਹੋ, ਕੰਮ ਕਰ ਸਕਦੇ।
ਖਾਈ ਦੀ ਤੇਰੇ।
ਮੰਗ ਕੇ ਕੋਈ ਖਾਈਦੀ ਆ?
ਮੰਗ ਕੇ ਹੀ। ਚੋਰੀ ਠੱਗੀ ਦਾ ਮਿਹਣਾ, ਮੰਗਣ ਗਏ ਦਾ ਮਿਹਣਾ ਨਹੀਂ।
ਅੱਛਾ, ਸਿਹਤਾਂ ਤੁਹਾਡੀਆਂ ਲੜਨ ਨੂੰ ਤੁਸੀਂ ਗੱਲ ਨਹੀਂ ਹੋਣੀ, ਕੁਛ ਨੁਕਸ ਨਹੀਂ, ਥੱਪੜੋ ਥੱਪੜੀ ਹੋ ਜਾਣਾ ਤੇ ਤੁਸੀਂ ਕਹਿਣਾ ਮੈਂ ਛੱਡੀਆਂ ਬੜੀਆਂ ਵਾ। ਹੈ? ਤੇ ਅੱਜ ਤੁਸੀਂ
ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਕਰੇ ਤੇ ਸ਼ੰਕਰ ਵੀ ਤੇਰੀ ਬੱਲੇ ਬੱਲੇ ਕਰੇ।
ਤੇਰੀ ਬੱਲੇ ਬੱਲੇ ਕਿਉਂ ਨਹੀਂ? ਅੱਜ ਤੂੰ ਥਾਣੇ ਆ ਗਿਆ ਵਾ।
ਹੈ।
ਅੱਜ ਤੂੰ ਥਾਣੇ ਆ ਪੁਲਿਸ ਕਿੱਦਾਂ?
ਤੇਰੀ ਸੀਸੇ ਤੈਨੂੰ ਕਰਨਾ ਵਾਹਿਗੁਰੂ ਨੇ ਭਲਾਗਾ।
ਉਹ ਮੇਰੀ ਤੇ ਪ੍ਰਮਾਤਮਾ ਨੇ ਕਰ ਦੇਣੀ ਆ, ਪਰ ਗੱਲ ਇਹ ਹੈ ਕਿ ਤੁ- ਤੁਸੀਂ ਲੋਕਾਂ ਨੂੰ ਐਡੇ ਵਚਨ ਦਿੰਦੇ ਹੋ, ਅੱਜ ਤੁਹਾਨੂੰ ਇੱਥੇ ਥਾਣੇ ਜਾਣਾ ਪੈ ਗਿਆ ਵਾ।
ਤੇਰੇ ਕੋਲੋਂ ਵੀ।
ਤੁਹਾਡਾ ਰੱਬ ਕਿੱਥੇ ਆ?
ਰੱਬ ਤੇ ਕਿੱਥੇ? ਰੱਬ ਤਾਂ ਤੇਰੇ ਨਾਲ ਵੀ ਕਿਤੇ ਸਾਡੇ ਨਾਲ ਵੀ।
ਅਤੇ ਫਿਰ ਥਾਣੇ ਕਿਉਂ ਆਣਾ ਪੈ ਗਿਆ ਜੇ ਤੁਸੀਂ ਲੋਕਾਂ ਨੂੰ ਕਹਿੰਦੇ ਤੇਰਾ ਭਲਾ ਹੋਊਗਾ, ਤੇਰਾ ਆਹ ਹੋਊਗਾ, ਵਚਨ ਦਿੰਦੇ ਹੋ?
ਤੈਨੂੰ ਵੀ ਕਹਿ ਰਿਹਾ ਤੇਰਾ ਵੀ ਭਲਾ ਹੋਵੇ, ਤੇਰੀ ਵੀ ਚੜ੍ਹਦੀ ਕਲਾ ਹੋਵੇ।
ਤੇ ਕੰਮ ਕਿਉਂ ਨਹੀਂ ਕਰਦੇ ਤੁਸੀਂ? ਨੌਜਵਾਨ ਹੋ।
ਬਸ ਫਿਰ ਹੁਣ ਕੰਮ ਕਰਦੇ ਹੁੰਦੇ ਤੇ ਫਿਰ ਇੱਥੇ ਜ਼ਰੂਰ ਆਉਂਦੇ। ਠੱਗੀ ਕਿੱਥੋਂ ਮਾਰ ਲਈ?
ਉਹ ਕਿਤੇ ਘਰਾਂ 'ਚ ਵੜਦੇ ਤੁਸੀਂ ਲੋਕਾਂ ਦੇ?
ਨਹੀਂ, ਬੱਲੇ ਬੱਲੇ ਵੀ ਦੋ ਸੌ ਰੁਪਇਆ ਦੇ ਤਾਂ ਦਿੱਤਾ ਉਹਦਾ।
ਕਾਹਦਾ ਲਿਆ ਸੀ ਦੋ ਸੌ ਰੁਪਈਆ ਤੂੰ?
ਮਣਕਾ ਦਿੱਤਾ ਸੀ ਪੰਜ ਮੁਹੀ ਨੂੰ।
ਕਿਹੜਾ?
ਪੰਜ ਮੁਹੀ ਨੂੰ ਕਿਹਾ ਸੀ ਲੈ ਲੈ, ਮੈंने ਕਹਾ ਉਹ ਕੰਮ ਬਣ ਜੂ ਤੇਰਾ, ਤੇ ਮੈਂ ਨਹੀਂ ਦਿੱਤਾ, ਉਹਦਾ ਦੋ ਸੌ ਮੋੜਤਾ।
ਕਿਹੜਾ ਕੰਮ ਬਣਾਉਣਾ ਸੀ ਉਹਦਾ?
ਨਹੀਂ, ਕੰਮ ਦਾ ਕੀ।
ਕੰਮ ਕਿਹੜਾ ਬਣਾਉਣਾ ਸੀ ਉਹਦਾ?
ਬਸ ਦੋ ਸੌ ਮੋੜਤਾ ਉਹਦਾ, ਉਹਦਾ ਕੰਮ ਨਹੀਂ ਬਣਨਾ ਤੇ ਸਾਡਾ ਮਣਕਾ ਸਾਨੂੰ ਮਿਲ ਗਿਆ।
ਤੁਹਾਡਾ ਮਣਕਾ ਮਿਲ ਗਿਆ।
ਬਸ ਫਿਰ ਦੋ ਸੌ ਉਹਨੂੰ ਦੇਤਾ ਅਸੀਂ।
ਤੇ ਲੈਣ ਦੀ ਲੋੜ ਹੀ ਕੀ ਸੀ? ਤੁਹਾਨੂੰ ਪਤਾ ਹੀ ਉਹਦਾ ਕੰਮ ਨਹੀਂ ਬਣਨਾ।
ਤੇ ਬਸ ਫਿਰ ਅਸੀਂ ਲਿਆ ਹੀ ਨਹੀਂ ਗਾ, ਉਹਨੇ ਫਿਰ ਲੈ ਗਿਆ ਉਹ।
ਨਹੀਂ, ਤੁਹਾਨੂੰ ਪਤਾ ਹੀ ਉਹਦਾ ਕੰਮ ਨਹੀਂ ਬਣਨਾ ਤੇ ਤੁਸੀਂ ਮਣਕਾ ਕਿਉਂ ਦਿੱਤਾ ਉਹਨੂੰ?
ਲਿਖ ਲਿਆ, ਲੈ ਦੇ ਰਸਤਾ ਉਹਨੇ।
ਨਹੀਂ, ਹੁਣ ਕੰਮ ਕੁਮ ਕਰੋਗੇ ਕਿ ਇਸੇ ਤਰ੍ਹਾਂ ਚੱਲਦੀ ਰਹੀ ਸਾਡੀ ਜ਼ਿੰਦਗੀ ਤੁਹਾਡੀ?
ਇੱਥੇ ਨਹੀਂ ਆਉਂਦੇ, ਮੁੱਲਾਪੁਰ ਜਾਵਾਂਗੇ ਹੁਣ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਦੱਸ ਤਾਂ ਦਿੱਤਾ, ਮੱਲਾਂ ਵਾਲਾ, ਫਿਰੋਜ਼ਪੁਰ ਪਿੰਡ ਮੱਲਾਂ ਵਾਲਾ।
ਤੇ ਉੱਥੇ ਕੀ ਗੱਲ, ਤੁਹਾਨੂੰ ਗਜਾ ਨਹੀਂ ਮਿਲਦਾ ਇੱਥੇ ਪ- ਅੰਮ੍ਰਿਤਸਰ ਆ ਗਏ?
ਦਰਸ਼ਨ ਕਰਨੇ ਆਏ ਦਰਬਾਰ ਸਾਹਿਬ ਦੇ, ਰਾਮ ਤੀਰਥ ਦੇ, ਗੁਰਦੁਆਰੇ ਮੰਦਰ ਮਸੀਤੇ ਵੀ ਇਹਨਾਂ ਬੰਦਾ ਜਾਵੇ।
ਤੇ ਪੁਲਿਸ ਦੇ ਹੱਥੇ ਕਿੱਦਾਂ ਚੜ ਗਏ ਤੁਸੀਂ ਫਿਰ?
ਪੁਲਿਸ ਦੇ ਹੱਥੇ ਉਹ ਕਹਿੰਦਾ ਕਹਿੰਦੇ ਦੋ ਸੌ ਰੁਪਇਆ ਲੈ ਲਿਆ, ਉਹਦਾ ਮੋੜ ਤਾਂ ਦਿੱਤਾ ਦੋ ਸੌ ਰੁਪਇਆ।
ਹੂੰ।
ਬੱਲੇ ਬੱਲੇ ਕੀ ਹੁਣ ਤੇਰੀ, ਹਰਮੰਦਰ ਸਾਹਿਬ ਤੇਰੀ ਚੜ੍ਹਦੀ ਕਲਾ ਕਰੇ। ਹੁਣ ਚਾਹ ਪਿਆ, ਵੀਡੀਓ ਬਹੁਤ ਬਣਾ ਲਈ ਤੈਨੇ, ਹੁਣ ਚਾਹ ਪਿਆ, ਤੇਰੀ ਵੀ ਬੱਲੇ ਬੱਲੇ ਕੀ, ਤੇਰੇ ਵੀ ਬੱਚੇ ਬਾਹਰ ਦੇ ਸੈਲ ਜਾਣਗੇ।
ਅੱਛਾ।
ਹਾਂ।
ਤੈਨੂੰ ਚਾਹ ਪਿਆ ਕੇ ਮੇਰੀ ਬੱਲੇ ਬੱਲੇ ਹੋ ਜਾਊਗੀ। ਪਹਿਲਾਂ ਤੂੰ ਰੱਬ ਨੂੰ ਇਹ ਕਹਿ ਵੀ ਮੈਨੂੰ ਇੱਥੇ ਥਾਣੇ ਚੋਂ ਬਾਹਰ ਕੱਢ।
ਚੱਲ ਨਹੀਂ ਨਾ ਫਿਰ।